ਬੰਦੇ ਨੂੰ ਤਾਂ ਦੇਣੀਆਂ ਨਾ ਤਿੰਨ ਰੋਟੀਆਂ।
ਹਾਂਜੀ।
ਤੇ ਬੁੜੀ ਨੂੰ ਦੇਣੀਆਂ ਦੋ।
ਹਾਂਜੀ।
ਤੇ ਜਵਾਕ ਨੂੰ ਦੇਣੀਆਂ ਅੱਧੀ।
ਠੀਕ ਹੈ।
ਬੁਰਕੀ ਵਿੱਚੋਂ ਤੋੜਨੀ ਨਹੀਂ।
ਠੀਕ ਹੈ।
ਅੱਧੀ ਚੋਂ ਨਹੀਂ ਤੋੜਨੀ ਤੇ ਦੂਜੀ ਵੀ ਨਹੀਂ ਤੋੜਨੀ। ਵੀਹ ਰੋਟੀਆਂ ਨਾ
ਹਾਂ।
ਤੇ ਵੀਹ ਨਗ ਪੂਰੇ ਕਰ ਦਿਓ ਮੈਨੂੰ। ਵਿੱਚੇ ਬੰਦੇ ਹੋਣ, ਵਿੱਚੇ ਬੁੜੀਆਂ ਹੋਣ, ਵਿੱਚੇ ਜਵਾਕ, ਵੀਹ ਪੂਰੇ ਕਰ ਦਿਓ।
ਤੋੜਨੀ ਹੈ ਨਹੀਂ ਵਿੱਚੋਂ।
ਲੈ, ਵੀਹ ਨਗ ਚਾਹੀਦੇ ਨੇ, ਵੀਹ ਰੋਟੀਆਂ ਨਾ।
ਤੋੜਨੀ।
ਜਵਾਕ ਨੂੰ ਅੱਧੀ ਦੇਣੀ ਆ, ਬੰਦੇ ਨੂੰ ਤਿੰਨ ਦੇਣੀਆਂ ਨਾ ਤੇ ਬੁੜੀ ਨੂੰ ਦੇਣੀਆਂ ਦੋ। ਵੀਹ ਜਾਣੇ ਕਰ- ਪੂਰੇ ਕਰ ਦਿਓ, ਵਿੱਚੇ ਜਵਾਕ, ਵਿੱਚੇ ਬੰਦੇ, ਵਿੱਚੇ ਬੁੜੀਆਂ।
ਕਿਆ ਕਿਆ ਰੋਟੀਆਂ?
ਵੀ ਹਾਂ, ਅਸੀਂ ਪੁੱਛਦੇ ਹਾਂ, ਰੋਟੀਆਂ ਤਾਂ ਉਹੀ ਦੇਣੀਆਂ, ਖੰਨਾ ਖੰਨਾ ਦੇਣਾ ਜਵਾਕ ਹੁੰਦਾ।
ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।
ਬੰਦੇ ਨੂੰ ਦੇਣੀਆਂ ਤਿੰਨ ਤੇ ਬੁੜੀ ਨੂੰ ਦੇਣੀਆਂ ਦੋ। ਬਸ ਗੱਲ ਤਾਂ ਇਹ ਹੈ, ਪੁੱਛਣਾ ਵੀ ਵੀਹ ਨਗ ਪੂਰੇ ਕਰ ਦਿਓ ਮੈਨੂੰ।
ਠੀਕ ਹੈ।
ਇਹ ਦੇਖਣ ਵਾਲੇ ਦੱਸਣਗੇ ਬਾਪੂ ਹੁਣ ਆਪਾਂ ਨੂੰ,
ਹੋਰ ਹੋਰ ਕੋਈ?
ਲੈ,
ਥੱਲੇ ਕਮੈਂਟ ਕਰਨਗੇ।
ਹੋਰ?
ਇਹ ਤਾਂ ਹੁਣ ਇਹਦਾ ਇੱਕ ਤਾਂ ਦੇਖ ਲਈ ਹੈ, ਦੱਸਤੀ।
ਓਏ, ਇਹ ਥੋੜੇ ਤਾਂ ਗਾਹਾਂ ਨਾ ਪੁੱਛਣ, ਗਾਹਾਂ ਜਾ ਕੇ ਉਹਨਾਂ ਦਾ।
ਹਾਂ, ਗਾਹਾਂ ਪੁੱਛ ਲੋਕ ਦੱਸਣਗੇ।
ਹਾਂ।
ਲੈ,
ਹਾਂ, ਕਮੈਂਟਾਂ 'ਚ ਦੱਸਣਗੇ ਆਪੀ।
ਤੈਨੂੰ ਆਪੇ ਦੇਣਗੇ ਜਵਾਬ ਸਵਾਲ ਉਹ।
ਇੱਥੇ ਹੀ ਦੱਸਣਗੇ।
ਨਾ ਨਾ ਜੀ।